ਪੰਦਰਾਂ ਜੁਲਾਈ ਜਾਣੀ ਕਿ ਅੱਜ ਵੱਡਾ ਅੱਪਡੇਟ YouTube ਆਪਣੇ ਲਈ ਸਾਰਿਆਂ ਲਈ ਲੈ ਕੇ ਆ ਰਿਹਾ। ਘਬਰਾਉਣ ਦੀ ਕੋਈ ਲੋੜ ਨਹੀਂ ਹੈ, ਪਰਵਾਹ ਨਹੀਂ ਕਰਨੀ, ਡਟੇ ਰਹੋ ਆਪਣੇ ਕੰਮ ਦੇ ਉੱਤੇ, ਮਿਹਨਤ ਜਾਰੀ ਰੱਖੋ, ਰੱਬ ਆਪੇ ਇੱਕ ਨਾ ਇੱਕ ਦਿਨ ਬਾਂਹ ਜ਼ਰੂਰ ਫੜੂਗਾ। ਬਾਰਾਂ ਸਾਲ ਬਾਅਦ ਤਾਂ ਰੱਬ ਨੇ ਰੂੜੀ ਦੀ ਵੀ ਸੁਣ ਲਈ, ਆਪਣੇ ਵੀ ਆਊਗੀ ਵਾਰੀ, ਘਬਰਾਇਓ ਨਾ, ਆਹੋ ਖਿੱਚ ਕੇ ਰੱਖੋ ਕੰਮ ਨੂੰ, ਬਾਬਾ ਨਾਲ ਹੀ ਹੈ ਆਪਣੇ। ਅੱਜ ਆਉਣਾ ਉਹ ਅੱਪਡੇਟ ਪੰਦਰਾਂ ਜੁਲਾਈ। ਕਿੰਨੇ ਦਿਨਾਂ ਦੇ ਉਡੀਕਣ ਡੇ ਸਾਰੇ ਵੀ YouTube ਕਿਹੜਾ ਅੱਪਡੇਟ ਲੈ ਕੇ ਆਉਣ ਡਿਆ। ਓਰੀਜਨਲ ਓਰੀਜਨਲ ਕੰਟੈਂਟ ਕੰਟੈਂਟ ਕੋਈ ਵੀ ਕਾਪੀਰਾਈਟ ਵਾਲਾ ਕੰਮ ਨਹੀਂ ਚੱਲਣਾ ਇੱਥੇ ਹੁਣ। ਕਿਤੋਂ ਵੀਡੀਓ ਭਰੀ ਪਾਤੀ YouTube ਉੱਪਰ, ਇਹ ਬਿਲਕੁਲ ਨਹੀਂ ਚੱਲਣਾ ਹੁਣ। ਹੁਣ YouTube ਉੱਪਰ ਉਹੀ ਬੰਦੇ ਰਹਿਣਗੇ ਜਿਨ੍ਹਾਂ ਦਾ ਓਰੀਜਨਲ ਬਿਲਕੁਲ ਆਪਣਾ ਕੰਟੈਂਟ ਆ, ਉਹੀ ਬੰਦੇ ਰਹਿਣਗੇ। ਦੂਜੇ ਕਿਸੇ ਦਾ ਚੱਕ ਕੇ ਥੋੜ੍ਹਾ ਬਹੁਤਾ ਬਦਲਾਵ ਕਰਨ ਵਾਲੇ ਬਿਲਕੁਲ ਸਾਫ਼ ਹੋ ਜਾਣੇ ਦੋਸਤੋ। ਪਰ ਉਹਨਾਂ ਨੂੰ ਵੀ ਬੇਨਤੀ ਹੈ, ਵਧੀਆ ਤਰੀਕੇ ਨਾਲ ਆਪਣਾ ਬਣਾਇਆ ਕਰੋ, ਆਪ ਮਿਹਨਤ ਕਰੋ। ਜੇ ਸਾਹ ਚੜ੍ਹ ਜਾਵੇ ਮੇਰੇ ਵਾਂਗੂ ਪਾਣੀ ਵੀ ਪੀ ਲਿਆ ਕਰੋ, ਪਰ ਮਿਹਨਤ ਆਪ ਕਰੋ, ਖਿੱਚ ਕੇ ਰੱਖਿਆ ਕਰੋ ਕੰਮ ਨੂੰ। ਮਿਹਨਤ ਦਾ ਫਲ ਇੱਕ ਦਿਨ ਜ਼ਰੂਰ ਮਿਲਦਾ, ਚਾਹੇ ਲੇਟ ਮਿਲੇ, ਮਿਲਦਾ ਜ਼ਰੂਰ ਹੈ। ਦਹਾਂ ਨੌਹਾਂ ਦੀ ਕੀਤੀ ਹੋਈ ਮਿਹਨਤ ਰਾਸ ਜ਼ਰੂਰ ਆਉਂਦੀ ਹੈ। ਉਹ ਮਾਤਾ ਸਾਡੀ ਨੂੰ ਭੁੱਖ ਲੱਗੀ ਹੈ, ਉਧਰ ਵੇਖ ਲਓ। ਦੇ ਨੀ ਤੂੰ ਮੰਮੀ ਨੂੰ ਰੋਟੀ। ਤੁਸੀਂ ਵੀ ਜੇ ਰੋਟੀ ਖਾਣੀ ਹੈ ਤਾਂ ਆਜੋ, ਲੰਚ ਬ੍ਰੇਕ ਹੋਣ ਵਾਲੀ ਹੈ, ਇੱਕ ਵੱਜ ਗਿਆ, ਆ ਜਾਓ ਪ੍ਰਸ਼ਾਦਾ ਛਕ ਲਓ ਤੇ ਮਿਹਨਤਾਂ ਜਾਰੀ ਰੱਖਿਓ, ਘਬਰਾਇਓ ਨਾ, ਹੌਸਲਾ ਰੱਖਿਓ, ਹੌਸਲਾ। ਵਧੀਆ ਹੀ ਕਰਨ ਜਾ ਰਿਹਾ ਜੋ ਵੀ ਕਰਨ ਜਾ ਰਿਹਾ YouTube, ਇਹ ਮਿਹਨਤੀ ਲੋਕਾਂ ਦੇ ਫਾਇਦੇ ਲਈ ਕਰਨ ਜਾ ਰਿਹਾ। ਖਿੱਚ ਕੇ ਰੱਖੋ ਕੰਮ ਨੂੰ ਤੁਸੀਂ ਵੀ।
ਤਾਂ ਆਪਣੀਆਂ ਵੀਡੀਓ ਬਣਾ ਕੇ ਹੀ ਪਾਇਆ ਕਰੋ। ਆਹ ਵੇਖ ਲਓ, ਪ੍ਰਸ਼ਾਦਾ ਆ ਗਿਆ ਵਾ। ਇੱਧਰ ਵੇਖੋ, ਆ ਜਾਓ, ਪ੍ਰਸ਼ਾਦਾ ਛਕ ਲਓ। ਆਹ ਵੇਖ ਲਓ, ਗਰੀਬਾਂ ਦਾ ਪ੍ਰਸ਼ਾਦਾ, ਤੁਹਾਨੂੰ ਦਰਸ਼ਨ ਕਰਾਈਏ। ਆ ਜਾਓ, ਪ੍ਰਸ਼ਾਦਾ ਛਕ ਲਓ। ਆਹ ਹੈਗੀ ਦਾਲ। ਆਹ ਹੈਗਾ ਆਪਣਾ ਅੰਬ ਕਾ ਅਚਾਰ। ਅੰਬ ਕਾ ਅਚਾਰ ਹੈ ਇਹ ਭਾਈ ਸਾਹਿਬ। ਉਹ ਫਿਲਮ 'ਚ ਕਹਿੰਦਾ ਨਾ ਗੁੱਗੂ ਗਿੱਲ, ਗੁੱਗੂ ਗਿੱਲ ਨਹੀਂ, ਉਹ ਕੀ ਉਹਦਾ ਨਾਂ ਹੈਗਾ, ਹਿੰਦੀ ਫਿਲਮ ਵਾਲਾ ਜਿਹੜਾ ਹਾਸੇ ਜਿਹੇ ਪਾਉਂਦਾ ਹੁੰਦਾ ਸੀ, "ज़िंदगी का मज़ा तो खट्टे में है।" ਆਹ ਵੇਖ ਲਓ, ਖੱਟਾ ਅੰਬ ਦਾ ਅਚਾਰ। ਤਾਂ ਆਹ ਹੈਗਾ ਆਪਣਾ ਰੋਟੀਆਂ ਵਾਲਾ ਡੱਬਾ। ਆਇਓ, ਡੱਬਾ ਪੂਰਾ ਭਰਿਆ ਵਾ। ਜਿੰਨੇ ਜਿੰਨੇ ਛਕਣਾ ਪ੍ਰਸ਼ਾਦਾ, ਆ ਜਾਓ। ਵੇਖ ਲਓ ਕਿੰਨਾ ਗਰਮ ਆ ਡੱਬਾ।
ਤੁਸੀਂ ਲੈਣੇ ਚੌਲ?
ਸਾਰਿਆਂ ਨੂੰ ਵੇਖ ਲਓ, ਵਾਹਿਗੁਰੂ ਦਾ ਦਿੱਤਾ ਹੋਇਆ ਇਹ ਪ੍ਰਸ਼ਾਦਾ ਹੁੰਦਾ ਵਾ। ਐਵੇਂ ਮਾਣ ਨਾ ਕਰ ਬੈਠੇ ਹੋ ਕਿਤੇ ਕਮਲਿਓ ਵੀ ਅਸੀਂ ਕਮਾਇਆ ਹੈ। ਇਹ ਉਹਦਾ ਹੀ ਦਿੱਤਾ ਸਾਰਾ ਕੁਛ। ਉਹ ਫੋਰਮੈਨ ਸਾਡਾ ਉਧਰ ਦੇਖੋ ਚੌਲ ਖਾਣ ਡਿਆ। ਫੋਰਮੈਨ ਸਾਹਿਬ, ਕਿੱਦਾਂ ਦੇ ਬਣੇ ਚੌਲ?
ਵਧੀਆ। ਤੱਤੇ।
ਤੱਤੇ ਆ? ਤੱਤੇ ਆ, ਫੋਰਮੈਨ ਕਹਿੰਦਾ ਇਹ ਚੌਲ। ਆਪਾਂ ਥੋੜ੍ਹੀ ਠੰਡੀ ਕਰ ਲਈਏ ਸਬਜ਼ੀ ਨਾ। ਬਹੁਤ ਬਹੁਤ ਧੰਨਵਾਦ ਦੋਸਤੋ ਤੁਹਾਡਾ ਮੇਰੇ ਇਸ ਚੈਨਲ ਦੇ ਨਾਲ ਜੁੜਨ ਲਈ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਤੰਦਰੁਸਤੀਆਂ ਬਖਸ਼ੇ, ਤਰੱਕੀਆਂ ਬਖਸ਼ੇ ਤੇ ਲੰਮੀਆਂ ਲੰਮੀਆਂ ਉਮਰਾਂ ਬਖਸ਼ੇ। ਲਵ you ਸਾਰਿਆਂ ਨੂੰ। ਧੰਨਵਾਦ।